ਉਹਤੋਂ ਵੱਖ ਹੋਣ ਲਈ ਸੋਚੀਏ ਨਾ, ਜਿਹਦੇ ਨਾਲ ਉਮਰ ਦਾ ਸਾਥ ਹੋ ਜੇ। ਜਦ ਮਾਂ ਤੇ ਪਿਓ ਦੀ ਬਣਦੀ ਨਹੀਂ, ਜੀਣਾ ਬੱਚਿਆਂ ਦਾ ਖਾਕ ਹੋ ਜੇ। ਫਿਰ ਸੁੱਝਦੀ ਚੋਗ ਨਾ ਪੰਛੀਆਂ ਨੂੰ, ਲੱਗੇ ਅੱਗ ਜੇ ਆਲ੍ਹਣਾ ਰਾਖ ਹੋ ਜੇ। ਦਿਲ ਮਾਸੂਮ ਦਾ ਪੁੱਛਿਆ ਜਾਣਦਾ ਏ, ਜਿਹਦੇ ਮਾਂ ਪਿਓ ਦਾ ਤਲਾਕ ਹੋ ਜੇ। ਕਈ ਟਾਹਣੀਓਂ ਟੁੱਟ ਕੇ ਫੁੱਲ ਵੇਖੇ, ਪੈਰਾਂ ਵਿੱਚ ਰੁਲਦੇ ਰਹਿ ਜਾਂਦੇ। ਮਾਪਿਆਂ ਦੇ ਬਾਝੋਂ ਸੱਬਿਆ ਓਏ, ਬੱਚੇ ਝਿੜਕਾਂ ਜੋਗੇ ਈ ਰਹਿ ਜਾਂਦੇ, ਬੱਚੇ ਝਿੜਕਾਂ ਜੋਗੇ ਈ ਰਹਿ ਜਾਂਦੇ।